ਸਰੇ ਦੇ ਸਾਡੇ ਕੋਈ ਨਹੀਂ ਪਤਾ ਸੀ ਕਿ ਕੀ ਗੱਲ ਹੋਈ ਇਹਨਾਂ ਦੀ ਅਸੀਂ ਬਾਹਰ ਖੜੇ ਸੀ ਕਿ ਮੈਂ ਤੇng ਦਾ ਚਾਚਾ ਜੀ ਇੱਕ ਖੰਡੇ ਕਰਪਾਨਾ ਲੈ ਕੇ ਸਾਡੇ ਤੇ ਆਏ ਨੇ ਸਾਡੇ ਤੇ ਹਮਲਾ ਕੀਤਾ ਇਹਨਾਂ ਨੇ ਤੇ ਪੂਰੇ ਘਰ ਦੇ ਉੱਤੇ ਈਟਾਂ ਰੋਲਦੇ ਚਲਾਏ ਨੇ ਇਹਨਾਂ ਨੇ ਜਿਹੜੇ ਹੈਗੇ ਸੀਗੇ ਅਸੀਂ ਬਾਹਰ ਖੜੇ ਸੀਗੇ ਸਰ ਨਾ ਸਰ ਕੋਈ ਲੜਾਈ ਨਹੀਂ ਸੀ ਉਹਨਾਂ ਨਾਲ ਕੋਈ ਇਹਨਾਂ ਦੀ ਆਪਦੀ ਉਹ ਸੀਗੀ ਸਾਡੇ ਨਾਲ ਹੀ ਅਸੀਂ ਬਾਹਰ ਖੜੇ ਸੀਗੇ ਚਾਚਾ ਤੇ ਜਈ ਤੇ ਉਸ ਤੋਂ ਬਾਅਦ ਇਹ ਖੰਡੇ ਕਰਪਾਨਾ ਲੈ ਕੇ ਆਏ ਨੇ ਸਾਡੇ ਤੇ ਵਾਰ ਕਰਨ ਲੱਗ ਗਏ ਇਹੇ ਨਾਉ ਦਾ ਪਤਾ ਹੀ ਨਹੀਂ ਦੇ ਬੰਦੇ ਦਾ ਨਾਉ ਸਰ ਇੱਕ ਦਾ ਅਮਰਿਤਪਾਲ ਆਈ ਇੱਕ ਦਾ ਨਾਮ ਸੋਨੂ ਆਈ ਇੱਕ ਨਾਮ ਦਾ ਖਾਨ ਆਈ ਕਿੱਥੇ ਰਹਿੰਦੇ ਕੁਝ ਪਤਾ ਸਰ ਨਹੀਂ ਇਹਨਾਂ ਦੇ ਬਾਰੇ ਕੁਝ ਨਹੀਂ ਪਤਾ ਹੈਗਾ ਕਿੱਥੇ ਰਹਿੰਦੇ ਨੇ ਕਿੱਥੇ ਨਹੀਂ ਰਹਿੰਦੇ ਆ ਸਰ ਦੋ ਜਣੇ ਨੂੰ ਮੈਂ ਜਾਣਦਾ ਸੀਗਾ ਤਿੰਨੇ ਜਾਣੇ ਸੀਗੇ ਦੋ ਦੋ ਸਾਡੇ ਕੰਮ ਕਰਕੇ ਗਏ ਨੇ ਇੱਕ ਉਹਨਾਂ ਨਾਲ ਕੰਮ ਕਰਦਾ ਸੀਗਾ ਉਹਨੂੰ ਜਾਣਦਾ ਸੀ ਬਈ ਇਹ ਸਾਡੇ ਸਰ ਪੰਡਤ ਹੁੰਦੇ ਸੀਗੇ ਤੇ ਹਾਂ ਇਹ ਸਰ ਪੰਡਤ ਹੁੰਦੇ ਸਾਡੇ ਛੋਟੇ ਹੁੰਦੇ ਸੀ ਉਹ ਦਿਨਾਂ ਤੋਂ ਜਾਣਦਾ ਹੀ ਤੇ ਤੀਜਾ ਬੰਦਾ ਕੌਣ ਸੀ ਕੱਲਾ ਨਾਮ ਨਾਮ ਪਤਾ ਇਹਨਾਂ ਸੁਣਿਆ ਸੀ ਕਿ ਬੋਲਦੇ ਸੀਗੇ ਇਹ ਕਦਾ ਨਾਮ ਨਾਮ ਸੁਣੇ ਸਾਡੀ ਰਾਇਸ਼ਾ ਕਿ ਉਹਨੂੰ ਬੰਦ ਗੋਹ ਮੰਤਰਾਮ ਕਲੋਨੀ ਗੰਗਾ ਮੰਦਲਵੇ ਕੀ ਨਾਮ ਜਸਪ੍ਰੀਤ ਸਿੰਘ ਇਹ ਜਿਹੜਾ ਸਾਥ ਲੱਗੇ ਕੀ ਗੱਲਬਾਤ ਇਹ ਗੱਲਬਾਤ ਜੀ ਰਾਤ ਹੋਈ ਹੈ ਜੀ ਰਾਤ ਵਿਚਾਨ ਪਛਾਤੇ ਸੀਗੇ ਤੇ ਤਿੰਨ ਮੇਨ ਸੀ ਮੁੰਡੇ ਮੂਰੇ ਪ੍ਰਵਾਸੀ ਨੇ ਇੱਕ ਦਾ ਨਾਮ ਅੰਮ੍ਰਿਤਪਾਲ ਹੈ ਇੱਕ ਦਾ ਨਾਮ सोनू ਆ ਇੱਕ ਖਾਨਖਾਨ ਹੈ ਜੀ ਬੰਦਾ ਇਹ ਇਹਨਾਂ ਨੇ ਬੰਦੇ ਬੁਲਾਏ ਇਹਨਾਂ ਨੇ ਬੰਦੇ ਬੁਲਾ ਕੇ ਸਾਡੇ ਘਰ ਤੇ ਹਮਲਾ ਕੀਤਾ ਮੈਂ ਇਕੱਲਾ ਬਾਹਰ ਖੜਾ ਸੀਗਾ ਮੇਰੇ ਨੇ ਹੱਥੇ ਤੇ ਸਾਰਿਆਂ ਨੇ ਇਹਨਾਂ ਨੇ ਟੱਕੂਏ ਕ੍ਰਪਾਨਾ ਲੈ ਕੇ ਮੇਰੇ ਉੱਤੇ ਇਕੱਲੇ ਉੱਤੇ ਹਮਲਾ ਕਰਤਾ ਜੀ ਇਹਨਾਂ ਨੇ ਇਹ ਕੋਈ ਪੁਰਾਣੀ ਰਿਸ਼ਤੇ ਦੀ ਕੋਈ ਰੰਜਿਸ਼ ਨਹੀਂ ਹੈਗੀ ਕੋਈ ਪੁਰਾਣੀ ਰੰਜਿਸ਼ ਨਹੀਂ ਮੈਂ ਤਾਂ ਜਾਣਦਾ ਵੀ ਨਹੀਂ ਸੀ ਚੱਜ ਨਾਲ ਉਹਨਾਂ ਮੈਂ ਤਾਂ ਤਿੰਨ ਜਣੇ ਨੂੰ ਪਛਾਣਦਾ ਐ ਵੀ ਇਹ ਬੰਦੇ ਮੈਂ ਦੇਖੇ ਹੋਏ ਸੀ ਜੋ ਮੇਰੇ ਢੀਗਾ ਚ ਸੀਗੇ ਉਹ ਜਾਣ ਪਛਾਣ ਸੀਗੀ ਜੀ ਮੇਰੇ ਨਾਲ ਉਹ ਬੰਦੇ ਸੀਗੇ ਜੀ ਵਿੱਚ ਉਹ ਮੁਰੇ ਮੇਨ ਸੀਗੇ ਇਹਨਾਂ ਨੇ ਬਲਾ ਕੇ ਘਰ ਦੇ ਉੱਤੇ ਹਮਲਾ ਕਰਾਤਾ ਸਾਰੇ ਉੱਤੇ ਜੀ ਕੀ ਗੱਲ ਕੀ ਹੋਈ ਗੱਲ ਨਹੀਂ ਕੋਈ ਕੁਝ ਨਹੀਂ ਜੀ ਪਹਿਲਾਂ ਥੋੜਾ ਕੋਈ ਰੋਲ ਨਹੀਂ ਜੀ ਕੋਈ ਗੱਲਬਾਤ ਪਤਾ ਹੀ ਨਹੀਂ ਸਾਨੂੰ ਜੇ ਪਤਾ ਹੁੰਦਾ ਤਾਂ ਫਿਰ ਅਸੀਂ ਵੀ ਉਹ ਮੈਂ ਤਾਂ ਇਹੀ ਖੜਾ ਸੀਗਾ ਜੀ ਗੇਟ ਬਾਹਰ ਹਾਂ ਜੀ ਟੈਂਕੇ ਲੱਗੇ ਨਹੀਂ ਸੀ ਸਿਰ ਤੇ ਕਿੱਥੇ ਲੱਗਿਆ ਸਰ ਇੱਕਾ ਸਿਰ ਤੇ ਟੈਂਕੇ ਲੱਗੇ ਨਹੀਂ ਜੀ ਠੀਕ ਹੈ ਇੱਕਾ ਬਾਹ ਤੇ ਟੈਂਕੇ ਲੱਗੇ ਨੇ ਮਨ ਲੱਗ ਰਹੇ ਨੇ ਬਾਹ ਤੇ ਟੈਂਕੇ ਸੀ ਉੱਪਰ ਕੀ ਮੰਗ ਕਰਦੇ ਨੇ ਤੁਸੀਂ ਮੰਗਤੇ ਇਨਸਾਫ਼ ਮੰਗਦੇ ਆਂ ਜੀ ਇਨਸਾਫ਼ ਚਾਹੀਦਾ ਬਸ ਸਾਡੀ ਸੁਣਵਾਈ ਹੋ ਨਹੀਂ ਰਹੀ ਸੁਣਵਾਈ ਹੋਵੇ ਸਾਡੀ ਇਹਨਾਂ ਤੇ ਪਰਚਾ ਦਰਜ ਹੋਵੇ ਇਹਨਾਂ ਨੂੰ ਚੱਕਿਆ ਜਾਵੇ ਜਿੱਥੇ ਜਿੱਥੇ ਹੈਗੇ ਨੇ ਸਾਰੇ ਖਿੱੱਚੇ ਜਾਣ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਪ੍ਰਵਾਸੀ ਆ ਕੇ ਹਰ ਇੱਕ ਤੇ ਪੰਜਾਬੀਆਂ ਤੇ ਹਮਲੇ ਕਰਦੇ ਨੇ ਘਰਾਂ ਤੇ ਹਮਲੇ ਕਰਦੇ ਨੇ ਇਹਨੂੰ ਨੱਥ ਪਾਈ ਜਾਵੇ ਜੀ ਲੜਾਈ ਵੀਰ ਜੀ ਅਸੀਂ ਇਹਨਾਂ ਦੀ ਕੁੜੀ ਨੂੰ ਰੋਕਦੇ ਸੀ ਸਾਡੇ ਘਰੇ ਨਾ ਆਵੇ ਤੇ ਇਹਦੇ ਅਸੀਂ ਉਥੇ ਗਏ ਆ ਤੇ ਕੁੜੀ ਬੈਠੀ ਸੀ ਕਿ ਨੀ ਮਾਂ ਬੇਟੀ ਦਾ ਬਾਪ ਵੀ ਬੈਠਾ ਸੀ ਜੀ ਤੇ ਅਸੀਂ ਕਿਹਾ ਵੀ ਸਾਡੇ ਘਰੇ ਨਾ ਭਾਈ ਆਇਆ ਕਰ ਵੀ ਸਾਡੇ ਘਰੇ ਸਾਡੀ ਕੁੜੀ ਆ ਵੀ ਸਾਡੇ ਘਰੇ ਨਾ ਆਉਂਦੀ ਲੋੜ ਨਹੀਂ ਉਹਦੀ ਮਾਂ ਨੇ ਉੱਠ ਕੇ ਮੇਰੇ ਭਾਈ ਦੇ ਥੱਪੜ ਮਾਰਿਆ ਠੀਕ ਆ ਜੀ ਜੇ ਥੱਪੜ ਮਾਰਿਆ ਉਹਨੇ ਤਾਂ ਇਹਦਾ ਘਰ ਵਾਲਾ ਬੈਠਾ ਸੀ ਉਹਨਾਂ ਨੇ ਹੱਥੋਂ ਭਾਈ ਹੋ ਗਈ ਸਾਡੀ ਨਾਲ ਦੀ ਨਾਲੇ ਉਹਨੇ ਸਾਨੂੰ ਜੱਫਾ ਪਾ ਲਿਆ ਅਸੀਂ ਉਹਨੂੰ ਪਾ ਲਿਆ ਤੇ ਸਾਡੇ ਘਰ ਦੇ ਇਕੱਠੇ ਹੋ ਕੇ ਆਗੇ ਨਾਲ ਦੀ ਨਾਲ ਸਾਨੂੰ ਛਡਾ ਲਿਆ ਅਸੀਂ ਘਰੇ ਵਾਗ ਗਏ ਆਪਣੇ ਨਾਲ ਦੀ ਨਾਲ ਤੇ 15 ਤੋਂ 20 ਮਿੰਟ ਬਾਅਦ 25 ਤੋਂ 30 ਬੰਦੇ ਆਏ ਨੇ ਸਾਡੇ ਹਾਲ ਕਰਦੇ ਇਹਨੇ ਬੁਰੇ ਕਰ ਗਏ ਮਾਰ ਜਿਹਨੇ ਥੱਪ ਜਿਹਨਾਂ ਨੇ ਥੱਪੜ ਮਾਰਿਆ ਮੇਰੇ ਭਾਈ ਦੇ ਉਸ ਟਾਈਮ ਬਾਹਰ ਸੀ ਲੜਾਈ ਕਿਹੜੀ ਜਗ੍ਹਾ ਹੋਈ ਲੜਾਈ ਬੰਤਰਾਮ ਕਲੋਨੀ ਚ ਹੋਈ ਹੈ ਤੇ ਇਹ ਤੁਹਾਨੂੰ ਪਛਾਣ ਆ ਹੈ ਕੁਛ ਬੰਦੇ ਮੈਨੂੰ ਤਿੰਨ ਬੰਦੇ ਦੀ ਪਛਾਣ ਆ ਜੀ ਅਮਰਤਪਾਲ ਆ ਜੀ ਇੱਕ ਖਾਨ ਆ ਜੀ ਜਿਹੜਾ ਇੱਥੇ ਲਵੀ ਆ ਸਾਡੇ ਘਰ ਦੇ ਜਿਹੜੀ ਘਰ ਵਾਲੀ ਨੇ ਥੱਪੜ ਮਾਰਿਆ ਮੇਰੇ ਭਾਈ ਦੇ ਤੇ ਇੱਕ ਸੋਨੂ ਆ ਜੀ ਮੁੰਡਾ ਥੋੜੇ ਪਹਿਲਾਂ ਇਹ ਭਾਂਡੇ-ਕੁੰਡੇ ਵੀ ਮੰਨਦੇ ਰਹੇ ਨੇ ਛੋਟੇ ਹਾਂਜੀ ਹਾਂਜੀ ਪਹਿਲਾਂ ਕੰਮ ਕਰਦੇ ਸੀ ਸਾਡੇ ਜਿਹੜੀਆਂ ਦੇ ਕੰਮ ਕਰਕੇ ਗਏ ਨੇ ਉਹ ਟਾਈਮ ਤੇ ਅਸੀਂ ਤਾਂ ਸਾਲ ਇਹ ਜੀ ਗੱਲ ਸੋਚੀ ਵੀ ਨਹੀਂ ਹੈ ਕਿ ਸਾਡੇ ਨਾਲ ਇਹ ਗੱਲਾਂ ਹੋਣਗੀਆਂ ਵੀ ਇਹ ਕਰ ਸਕਦੇ ਨੇ ਅਜਿਆ ਕੁਝ ਇਹਨਾਂ ਨੇ ਆ ਕੇ ਸਾਡੇ ਜਗ 215 ਤੋਂ 20 ਮਿੰਟ ਵਾ ਅਸੀਂ ਅੰਦਰ ਵਾ ਕੇ ਕੁੰਡੇ ਗੰਡੇ ਲਾ ਲੇ ਮੇਰਾ ਭਾਈ ਨਾਲੇ ਰਹਿੰਦਾ ਕੋਈ ਗੱਡੀਆਂ ਗੱਡੀਆਂ ਗੇਟ ਪਨੇ ਸਾਰਾ ਕੁਝ ਇਹਨਾਂ ਨੇ ਇਹਨਾਂ ਨੇ ਕਰਿਆ ਜੀ ਸਾਰਾ ਕੁਝ ਸਾਡੇ ਗੱਡੀਆਂ ਚ ਕੈਮਰੇ ਸਾਡੇ ਕੋਲ ਵੀਡੀਓ ਬਗਾਇਦਾ ਬਣੀ ਹੋਈ ਵੀਡੀਓ ਵੀ ਸਾਡੇ ਕੋਲ ਹੈਗੀ ਐਪਕਟ ਦੇ ਮਾਰਦੇ ਦੀ ਵੀਡੀਓ ਹੈਗੀ ਸਾਡੇ ਕੋਲ ਬਸ ਹੋਰ ਕੁਝ ਨਹੀਂ ਬਸ ਅਸੀਂ ਮੈਂ ਉੱਪਰ ਸੀ ਕੋਠੇ ਤੇ ਮੈਨੂੰ ਥੱਲੇ ਨਹੀਂ ਆਉਣ ਦਿੱਤਾ ਹੈਗਾ ਚਾਬੀਆਂ ਰੱਖ ਕੇ ਭੁੱਲ ਗਏ ਅਸੀਂ ਮੇਰਾ ਭਾਈ ਮੇਰਾ ਭਾਈ ਬਾਹਰ ਸੀ ਉਹਨੂੰ ਇਹ ਕੁੱਟ ਗਿਆ ਸਰਚ ਵੀ ਲੱਗੀ ਹੋਈ ਹੈ ਜੀ ਉਹਦੇ ਬਾਪ ਨੂੰ ਨਹੀਂ ਅਣਜਾਣ ਨਹੀਂ ਬੱਚਿਆਂ ਵਾਲੀ ਰੋਲ ਆ ਵੀ ਬੱਚਿਆਂ ਨੂੰ ਕਹਿੰਦੇ ਸਾਡੇ ਘਰੇ ਨਾ ਆਉਣ ਬਸ ਅਸੀਂ ਇੰਨੀ ਗੱਲ ਕਹਿੰਦੇ ਸੀਗੇ ਵੀ ਜਿਹੜੇ ਜਵਾਕ ਨੇ ਵੀ ਤੇਰੀ ਕੁੜੀ ਵੀ ਸਾਡੇ ਘਰੇ ਨਾ ਆਵੇ ਮੇਰੀ ਉਹ ਤੇ ਕੁੜੀ ਆ ਵੀ ਆਉਣੀ ਨਹੀਂ ਚਾਹੀਦੀ ਅ ਇੰਨੀ ਗੱਲ ਅਸੀਂ ਇਹਨੂੰ ਕਿਹਾ ਵੀ ਪਵੇਰਾ ਸਾਡੇ ਘਰੇ ਨਾ ਆਇਆ ਕਰ ਤੂੰ ਇਹਦੀ ਜਿਹੜੀ ਉਹਦੀ ਘਰ ਮਾਂ ਇਹਦੀ ਕੁੜੀ ਦੀ ਉਹਨੇ ਆ ਕੇ ਮੇਰੇ ਪਾਈ ਦੇ ਥੱਪੜ ਮਾਰਿਆ ਬਸ ਜਾਦ ਉਹਨੇ ਥੱਪੜ ਮਾਰਿਆ ਉਸ ਤੋਂ ਬਾਅਦ ਇਹਦਾ ਕਾਰਨ ਨੇ ਉੱਠ ਕੇ ਸਾਨੂੰ ਜਫਾ ਪਾਇਆ ਸੀ ਸਾਰੇ ਜਣੇ ਇੱਕੋ ਲੱਗਤੇ ਜਫੇ ਜਫੀ ਹੋ ਗਏ ਉਸ ਨਾਲ ਦੀ ਨਾਲ ਅਸੀਂ ਅਸੀਂ ਤਾਂ ਕਹਿੰਦੇ ਵੀ ਸਖਤ ਹੋ ਸਖਤ ਕਾਰਵਾਈ ਕੀਤੀ ਜਾਵੇ ਜੀ ਮੇਰੇ ਘਰ ਦਾ ਹਾਲ ਦੇਖੋ ਵੀ ਕੀ ਕਰਕੇ ਗਏ ਨੇ ਬੰਦੇ ਨੇ ਕੋਈ ਛੱਡੀਆਂ ਨਹੀਂ ਜੇ ਇਹ ਬਾਈ ਚਾਂਸ ਮੈਂ ਵੀ ਬਾਹਰ ਹੁੰਦਾ ਤਾਂ ਇਹ ਮੈਨੂੰ ਮਾਰ ਦਿੰਦੇ ਬੰਦੇ ਪੂਰੇ ਮਾਰਨ ਦੇ ਨਾਲ ਟਾਕੂ ਆ ਪਿਸਤੌਲ ਵੀ ਸੀਗੇ ਇਹਨਾਂ ਕੋਲ ਕਿਰਪਾਨਾ ਰਾੜਾ ਇਹਨਾਂ ਦੇ ਕੋਲ ਸੀਗੀਆਂ ਵੀਡੀਓ ਦੇ ਵਿੱਚ ਵੀ ਦਿਖ ਰਹੀਆਂ ਨੇ ਤੁਸੀਂ ਦੇਖੋ ਵੀ ਕੀ ਕੁਝ ਨਹੀਂ ਹੈਗਾ ਇਹਨਾਂ ਦੇ ਕੋਲ بس ਇਨੀ ਮਦਦ ਅਰਦਾਸ ਕਰੂੰਗਾ ਵੀ ਮਾਲਕ ਵੀ ਇਹਨਾਂ ਨੂੰ ਬਸ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਬੰਦਿਆਂ ਨੂੰ ਅਸੀਂ ਤਾਂ ਇਹ ਇਨਸਾਫ ਮੰਗਦੇ ਆਂ ਵੀ ਬਸ ਕਾਹਨਾ ਕਿਸੇ ਨਾਲ ਹੋਰ ਪੰਗਾ ਪਾਵੇ ਜਾਗੋ ਰਾਤ ਜਿਹੜੀ ਲੜਾਈ ਹੋਈ ਉਹਦੇ ਬਾਰੇ ਕੀ ਗੰਗਾ ਮੰਦਰ ਦੇ ਨੇੜੇ ਸੋਨੂ ਕਚੋਰੀਆਂ ਦੇ ਘਰੇ ਹਮਲਾ ਹੋਇਆ ਜੀ ਇਹਨਾਂ ਜੀ ਇਹਨਾਂ ਦੀ ਆਪਸ ਚ ਹਾਂਡੀ ਗਵਾਂਡੀਆਂ ਦੀ ਲੜਾਈ ਸੀਗੀ ਜਿਹੜੇ ਸਵਾਰ ਨੂੰ ਲੈ ਕੇ ਇਹਨਾਂ ਦੀ ਕੋਈ ਆਪਸ ਚ ਲੜਾਈ ਝਗੜਾ ਹੋ ਗਿਆ ਤੁਸ ਤੋਂ ਮੈਂ ਲੈ ਕੇ ਤੇ ਕੱਲ ਐਡਮਿਟ ਹੋਏ ਸੀਗੇ ਜੀ ਤੇ ਹੁਣ ਆਈਓ ਸਾਡਾ ਗਿਆ ਹੋਇਆ ਉਹ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ ਤੇ ਰਾਉਂਡ ਅਪ ਕਰਕੇ ਅਸੀਂ ਬੰਦੇਂਦਰ ਦਵਾਂਗੇ ਤੇ ਦੇਖਣ ਚਾਹਿਆ ਉਹਨਾਂ ਦੇ ਘਰ ਤੇ ਹਮਲਾ ਜਿਹੜਾ ਬਹੁਤ ਜ਼ਿਆਦਾ ਹੋਇਆ ਗੱਡੀ ਵੀ ਖਤਮ ਕਰ ਦਿੱਤੀ ਐ ਖਾਪਰੇ ਕਰਪਾਨਾ ਬਹੁਤ हां जी ਉਹ ਸਾਰੇ ਰਿਕਵਰ ਕਰਾਂਗੇ ਕਿ ਬਾਹਰ ਟੌਟਾਂ ਦੀਆਂ ਪਈਆਂ ਦੱਸਦੇ ਸੀਗੇ ਵੀ ਉਹ ਇਹਨਾਂ ਨੇ ਮਾਰੀ ਨੇ ਉਹਨਾਂ ਦੇ ਘਰੇ ਹਮਲਾ ਕੀਤਾ ਤੇ ਉਹ ਸਾਰੇ ਅਸੀਂ ਬੰਦੇ ਰ ਹੁਣ ਕਰਨਾਗੇ ਠੀਕ ਹੈ ਜੀ